1970 ਵਿੱਚ ਮਾਸਟਰਾਂ ਦੀ ਇੱਜਤ ਤੇ 2024 ਦੇ ਹਾਲਾਤ।
ਯਾਰ ਸਾਲੀ ਦਾ ਵਿਆਹ ਸੀ ਤੇ ਦਿਨ 10 ਲੱਗ ਗਏ ਵਿਆਹ ਤੇ,
ਗੰਦ ਬੜਾ ਮਾਰੀ ਬੈਠਾ ਖਾਲੇ 'ਚ।
ਤੇ ਗੰਦ ਵੱਜ ਗਿਆ ਤੇ ਪਰ ਮੈਂ ਹੁਣ ਛੱਡਣਾ ਨਹੀਂ ਇਕੱਲੇ ਨਹੀਂ ਇਹਦਾ।
ਹੈਂ, ਲੱਗਦਾ ਨਹੀਂ ਕੱਲਾ ਤੂੰ ਇਹਨੂੰ ਕਰ ਦੇਗਾ।
ਹਾਂ ਨਹੀਂ ਨਹੀਂ, ਕੱਢ ਦੂੰ ਮੈਂ।
ਹੈਂ,
ਚੰਗਾ ਉੱਥੇ ਆਪਾਂ ਖੋਆ ਖਾ ਚੰਗਾ ਮਾਰ ਕੇ ਖਾਦਾ ਹੀ।
ਐਤਕੀ ਤਾਂ ਫਿਰ ਨਿਆਰੇ ਲੈ ਕੇ ਆਇਆ, ਤਾਂ ਹੀ ਖਾਲਾ ਭਰਿਆ ਪਿਆ ਗੰਦ ਨਾਲ।
ਹੋਰ ਚੱਲ ਹੁਣ ਖਾਲ ਖੂਲ ਕਰ ਦੇਣਾ। ਬਰਾੜਾ ਆਪਣਾ ਮਾਸਟਰ ਨਹੀਂ ਲੱਗਦਾ ਯਾਰ ਆਉਂਦਾ ਪੰਜਾਬੀ ਵਾਲਾ
ਹਾਂ ਹਾਂ, ਲੱਗਦਾ ਤਾਂ ਮਾਸਟਰ ਹੀ ਆ ਪੜਾਈ, ਇਹ ਤੁਰਿਆ ਆਉਂਦਾ।
ਯਾਰ ਬੜਾ ਯਾਰ ਅੱਜ ਤਾਂ ਰੱਬ ਨੇ ਮਿਹਰ ਕਰਤੀ ਨਾ, ਮਾਸਟਰ ਆਪਣੇ ਦਰਸ਼ਨ ਹੋ ਗਏ ਹਨਾ। ਤੇ ਤੁਰਿਆ ਕਾਹਤੋਂ ਆਉਂਦਾ? ਆ ਜਾ ਪੁੱਛੀ।
ਪੁੱਛ ਲੈਨੇ ਆ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ, ਪੈਰੀ ਪੈਨੇ ਜੀ।
ਸਤਿ ਸ਼੍ਰੀ ਅਕਾਲ।
ਤੇ ਕਿੱਧਰੋਂ ਆਏ ਮਾਸਟਰ ਜੀ ਤੁਸੀਂ?
ਆ ਪਿੰਡੋਂ ਆਏ ਜੀ।
ਤੁਰੇ ਆਉਣੇ ਆ, ਪੈਂਚਰ ਹੀ ਕਰੀ ਬੈਠਾ, ਹਵਾ ਹੁਵਾ ਹੈ ਨਹੀਂ ਇਹ ਚ।
ਹਾਂ ਜੀ, ਪੈਂਚਰ ਹੋ ਗਿਆ ਰਾਹ ਚ ਆਉਂਦਾ ਜੀ।
ਠੀਕ ਹੈ, ਡਿਊਟੀ ਆਪਣੇ ਪਿੰਡ ਹੀ ਹੈ।
ਹਾਂ, ਪੈਂਡੀ ਆ ਪੁੱਤਰੋ।
ਠੀਕ ਹੈ, ਚੱਲ ਅਸੀਂ ਲਵਾਉਣੇ ਆ ਪੈਂਚਰ ਇਹਦਾ। ਤੇ ਨਹੀਂ ਨਹੀਂ ਕੋਈ ਨਹੀਂ, ਤੁਸੀਂ ਥੱਕ ਗਏ ਤੇ ਅਸੀਂ ਪੈਂਚਰ ਲਵਾ ਕੇ ਹਵਾ ਹੁਵਾ ਭਰ ਕੇ ਚ, ਤੇ ਤੂੰ ਐਂ ਕਰੀ ਬਰਾੜਾ, ਇਹਨੂੰ ਖੂਹ ਤੇ ਲੈ ਕੇ ਜਾ ਮਾਸਟਰ ਜੀ ਨੂੰ।
ਉਹ ਕੋਲੀ ਪੁੱਤਰੋ, ਮੈਂ ਲਵਾ ਲੂੰਗਾ ਇਹਨੂੰ। ਉਹ ਕੋਲੀ ਕੋਲੀ,
ਠੀਕ ਹੈ ਜੀ, ਠੀਕ ਹੈ,
ਠੀਕ ਆ, ਲੱਸੀ ਲੁੱਸੀ ਪਿਆ, ਪਾਣੀ ਪਿਆ, ਠੰਡਾ ਚਾਹ ਪਿਆ, ਤੇ
ਠੀਕ ਹੈ ਜੀ।
ਵਾਹ ਵਾਹ, ਬਹੁਤ ਤਕੜੇ ਆ, ਬਹੁਤ ਧੰਨਵਾਦ ਪੁੱਤਰੋ
ਰੋਟੀਆਂ ਕਰ ਤੱਤੀਆਂ ਉੱਥੇ। ਲੈ
ਆਜੋ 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 ਮਾਸਟਰ ਜੀ, ਆਜੋ, ਅੱਗੇ ਲੱਗੋ ਜੀ।
ਤੁਹਾਡੇ। ਕੋਲੀ ਕੋਲੀ ਪੁੱਤਰੋ, ਕੋਲੀ।
ਉਹ ਆਜੋ ਜੀ, ਆਜੋ, ਧੰਨ ਭਾਗ ਸਾਡੇ ਤੁਸੀਂ ਆਏ, ਧੰਨ ਭਾਗ। ਆਜੋ ਜੀ, ਆਜੋ।
ਚਲੋ ਮੈਂ ਲੈ ਕੇ ਜਾਣਾ। ਠੀਕ ਹੈ, ਬਾਓ ਮਾਸਟਰ ਜੀ ਨੂੰ ਉੱਥੇ ਪੂਰੀ ਸੇਵਾ 'ਚ ਕੋਈ ਕਮੀ ਨਹੀਂ ਹੋਣੀ ਚਾਹੀਦੀ।
ਠੀਕ ਹੈ ਜੀ, ਤੁਸੀਂ ਲਵਾਓ ਪੈਂਚਰ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ। ਆਜੋ ਮਾਸਟਰ ਜੀ, ਠੰਡੀ ਲੱਸੀ ਸਭ ਕੁਝ ਖੂਹ ਤੇ।
ਉਹ ਬਸ ਕੋਲੀ ਪੁੱਤਰੋ, ਬਹੁਤ ਧੰਨਵਾਦ।
ਧੰਨ ਭਾਗ ਸਾਡੇ ਤੁਸੀਂ ਸਾਡੇ ਇੱਥੇ ਆਏ ਜੀ।
ਉਹ ਬਹੁਤ ਜੀ।
ਚਲੋ ਜੋ ਹਨਾ, ਆਹ ਲਓ ਉਸਤਾਦ ਜੀ, ਠੰਡਾ ਠਾਰ ਪਾਣੀ ਪੀਓ, ਠੰਡਾ ਠਾਰ ਪਾਣੀ।
ਉਹ ਵਾਹ ਵਾਹ ਪੁੱਤਰਾ ਜੀ।
ਸਾਡਾ ਫਰਜ਼ ਬਣਦਾ ਜੀ ਤੁਹਾਡੀ ਸੇਵਾ ਕਰਨਾ।
ਕੋਲੀ ਪੁੱਤਰੋ, ਕੋਲੀ, ਚੜ੍ਹਦੀ ਕਲਾ ਰੱਖੇ ਤੁਹਾਡੇ ਚ। ਉਹ ਕੋਲੀ ਪੁੱਤਰੋ, ਉਹ ਕੋਲੀ।
ਉਹ ਕੋਈ ਨਹੀਂ, ਕੋਈ ਨਹੀਂ ਜੀ ਉਸਤਾਦ ਜੀ,
ਵਾਹ ਵੇ ਪੁੱਤਰਾ ਵਾਹ, ਉਹ ਬਸ ਕਰੋ ਜੀ।
ਉਹ ਕੋਈ ਗੱਲ ਨਹੀਂ ਉਸਤਾਦ ਜੀ।
ਉਹ ਕੋਲੀ ਪੁੱਤ, ਉਹ ਕੋਲੀ ਪੁੱਤ ਜੀ ਤੁਸੀਂ।
ਸਾਡਾ ਉਹ ਸਾਨੂੰ ਸਾਡੇ ਕਰਮਾਂ ਵਾਲੇ ਆ ਅਸੀਂ ਤਾਂ, ਜਿਹੜੀ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਉਹ ਬਸ, ਵਾਹ ਵਾਹ, ਬਹੁਤ ਬਹੁਤ ਪੁੱਤਰ, ਬਹੁਤ ਹੈ। ਉਹ ਰੱਬ ਤੁਹਾਡੀਆਂ ਉਮਰਾਂ ਬਹੁਤ ਬਹੁਤ ਵੱਡੀਆਂ ਕਰੇ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਤੇਰੇ ਤੇ। ਉਹ ਬਸ ਪੁੱਤਰੋ, ਬਸ ਬਸ।
ਲਓ ਮਾਸਟਰ ਜੀ, ਆਪ ਹਵਾ ਮਾਰ ਕੇ ਲਿਆ ਮੈਂ ਪੰਪ ਪੂਰੇ, ਮੈਂ ਕਿਹਾ ਹਵਾ ਘੱਟ ਨਾ ਰਹਿ ਜੇ ਇਹ 'ਚ।
ਹਾਂ ਜੀ। ਅੱਛਾ ਪੁੱਤਰਾ, ਕਰਾ ਲਿਆਂਦਾ ਲੋਟ।
ਹੋਰ ਬੇਰੀ ਦਾ ਕੰਡਾ ਵੱਜਿਆ ਸੀ ਇਹ 'ਚ।
ਤੇ ਪੈਸੇ ਕੋਈ ਦੱਸ ਦਿਓ, ਲੱਗੇ ਤਾਂ ਮੈਂ ਦੇ ਦਿੰਦਾ।
ਨਹੀਂ ਨਹੀਂ, ਪੈਸੇ ਨੂੰ ਕੀ ਹੈ, 20 ਪੈਸੇ ਲੱਗੇ ਸਾਰੇ, ਪੈਂਚਰ ਲਾਤਾ ਉਹਨੇ। ਨਹੀਂ ਨਹੀਂ ਮਾਸਟਰ ਜੀ, ਤੁਸੀਂ ਸ਼ਰਮਿੰਦਾ ਨਾ ਕਰੋ ਸਾਨੂੰ।
ਗੋਲੀ ਲੈ ਲਓ, ਲੈ ਲਓ।
ਤੇ ਤੁਸੀਂ ਹੋਵੋਗੇ ਥੱਕ ਗਏ, ਤੇ ਤੁਸੀਂ ਆਓ ਮਗਰ ਬੈਠੋ ਤੇ ਤੁਹਾਨੂੰ ਮੈਂ ਛੱਡ ਕੇ ਆਉਣਾ ਪਿੰਡ।
ਉਹ ਨਹੀਂ ਪੁੱਤਰੋ, ਮੈਂ ਜਾ ਲੂੰਗਾ, ਤੁਸੀਂ ਬਹੁਤ ਧੰਨਵਾਦ ਆ ਤੁਹਾਡਾ।
ਉਹ ਨਹੀਂ ਨਹੀਂ, ਤੂੰ ਐ ਕਰ ਓਏ, ਮਾਸਟਰ ਵਾਸਤੇ ਨਾ ਕੱਦੂ ਤੋੜੇ ਪਏ ਉੱਥੇ ਆਪਣੇ ਘਰ ਦੇ ਕੱਦੂ, ਤੇ ਦੋ ਬੋਤਲਾਂ ਦੁੱਧ ਦੀਆਂ ਪਾ ਦੀ ਵਿੱਚ।
ਉਹ ਮਾਸਟਰ ਜੀ ਬੈਠੋ ਬੈਠੋ, ਮੈਂ ਕੱਦੂ ਤਾਜੇ ਆਪਣੀ ਉਹ ਵੀ ਲਿਆਉਣੇ ਜੀ, ਲਿਆਉਣੇ।
ਉਹ ਕੋਲੀ ਪੁੱਤਰੋ,
ਉਹ ਬੈਠੋ ਮਾਸਟਰ ਜੀ, ਕੋਈ ਨਹੀਂ।
ਲੈ ਲਿਆ, ਭੱਜ ਕੇ ਲਿਆ ਛੇਤੀ, ਫਿਰ ਲੇਟ ਨਾ ਹੋ ਜਾਣ ਮਾਸਟਰ ਜੀ।
ਉਹ ਪੁੱਤਰੋ ਕੋਲੀ।
ਆਓ ਮਾਸਟਰ ਜੀ, ਤੁਹਾਨੂੰ ਮੈਂ ਛੱਡਿਆ ਵਾਂ।
ਉਹ ਚੱਲ ਜਾਊ।
ਉਹ ਛੇਤੀ ਲਿਆ ਕੱਦੂ,
ਆ ਲਓ ਜੀ, ਆ ਲਓ, ਆ ਲਓ, ਆ ਗਏ। ਕੱਦੂ ਆ ਤੇ ਦੁੱਧ ਵੀ ਆ ਜੀ, ਦੁੱਧ ਦੀਆਂ ਦੋ ਬੋਤਲਾਂ ਭਰਦੀਆਂ।
ਲਿਆ ਫੜਾ ਇੱਧਰ। ਠੀਕ ਹੈ ਠੀਕ ਆ, ਵਧੀਆ ਰਹੂਗਾ ਨਾ, ਆਪਾਂ ਨੂੰ ਸੇਵਾ ਦਾ ਮੌਕਾ ਮਿਲ ਗਿਆ।
ਆ ਕਰਮਾਂ ਵਾਲੇ ਆ, ਕਰਮਾਂ ਵਾਲੇ ਜੀ।
ਮਾਸਟਰ ਤੇ ਉਸਤਾਦ ਇਹਦਾ ਤਾਂ ਉਹ ਹੁੰਦਾ। ਆਓ ਮਾਸਟਰ ਜੀ, ਤੇ ਤੂੰ ਐ ਕਰੋ ਨੱਕਾ ਜਿਹਾ ਬੰਨੇ ਚੰਗਾ,
ਠੀਕ ਹੈ ਜੀ, ਠੀਕ ਹੈ,
ਚੰਗਾ ਪੁੱਤਰਾ, ਚੰਗਾ।
ਮੈਂ ਛੱਡਿਆ ਵਾਂ।
ਠੀਕ ਹੈ ਮਾਸਟਰ ਜੀ, ਠੀਕ ਹੈ ਜੀ।
2024 ਦੇ ਹਾਲਾਤ।
ਪਤੰਦਰਾ ਬੜਾ 5G net ਦਾ ਨਾ, ਕਿੰਨੀ ਜੀਬੀ ਡਾ ਦੇਣਾ ਰੇੜੀ ਜਾਂਦਾ ਤੇ ਕੰਮ ਕਹੂਗਾ।
ਚੱਲ ਚੱਲੇ ਤੋਂ ਮਹਾ ਹੱਥ ਪਟਾਇਆ ਸਕੂਲ ਟਾਈਮ।
ਹੋਰ ਐਵੇਂ ਯਾਰ ਮੁੜ ਕੇ ਟਾਈਮ ਅੱਗੇ ਘੱਟ
ਉਹ ਮੁੰਡੇ ਤਾਂ ਮੇਰੇ
ਓਹੋ
ਆਪਣੇ ਕੋਲੇ, ਆਪਣਾ
ਕੋਲੇ ਪੜ੍ਹਦੇ
ਹੋ,
ਫਿਲਮ ਡਾਊਨਲੋਡ ਕਰਨਾ।
ਰਹੇ ਆ ਤੇ ਜ਼ਮਾਨਾ ਭੈੜਾ ਆਇਆ, ਜਵਾਕ ਹੀ ਭੱਜ ਗਏ, ਪਤਾ ਨਹੀਂ ਪੜ੍ਹਦੇ ਤਾਂ ਮੇਰੇ ਕੋਲ ਹੀ ਰਹੇ ਆ।
ਇਹ ਬੜਾ ਯਾਰ ਅੱਜ।